ਅੱਜ ਇੱਕ ਬੇਨਤੀ ਕਰਨ ਵਾਸਤੇ ਮੈਂ ਸਾਹਮਣੇ ਆਇਆ ਸਾਰਿਆਂ ਦੇ, ਮੈਂ ਸਾਹਮਣੇ ਰਹੀਦਾ ਉੱਦਾਂ ਵੀ। ਤੇ ਜਿਹੜਾ ਤੱਤ ਖਾਲਸਾ ਤੇ ਬੰਦਈ ਖਾਲਸੇ ਦਾ ਰੌਲਾ ਕਹਿੰਦੇ ਪਿਆ ਸੀ ਹਨਾ, ਉਹ ਕੋਈ ਰੌਲਾ ਨਹੀਂ ਸੀ ਪਿਆ। ਤੱਤ ਖਾਲਸਾ ਬੰਦਈ ਖਾਲਸਾ ਦੋਨੇ ਇੱਕੋ ਹੀ ਸੀ। ਬੰਦਈ ਖਾਲਸਾ ਕੌਣ ਸੀ? ਬਾਬਾ Banda Singh ਬਹਾਦਰ ਦੇ ਸਾਰੇ ਸਿੰਘ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਅੱਜ ਤੋਂ ਬਾਅਦ ਬਾਬਾ Banda Singh ਬਹਾਦਰ ਹੀ ਸਿੱਖ ਕੌਮ ਦੀ ਜਿਹੜੀ ਕਮਾਂਡ ਆ ਸਾਂਭੇਗਾ। ਬੰਦਈ ਖਾਲਸਾ ਕੌਣ ਹੈ? ਜਿਹੜਾ ਬੰਦਗੀ ਕਰਦਾ ਹੈ ਹਨਾ। ਤੱਤ ਖਾਲਸਾ ਕੌਣ ਹੈ? ਜਿਹੜਾ ਸ੍ਰੇਸ਼ਟ ਹੈ। ਤੇ ਜਿਹੜਾ ਖਾਲਸਾ ਮਹਾਰਾਜ ਨਾਂਦੇੜ ਤੋਂ ਤੁਰਿਆ ਤੱਤ ਖਾਲਸਾ ਹੀ ਸੀ, ਉਹ ਸਾਰਾ ਸ੍ਰੇਸ਼ਟ ਖਾਲਸਾ ਹੀ ਸੀ। ਇਸ ਕਰਕੇ ਬੰਦਈ ਖਾਲਸਾ ਤੇ ਤੱਤ ਖਾਲਸਾ ਨਾਂ ਹੀ ਦੋ ਆ, ਪਰ ਹੈ ਇੱਕੋ ਹੀ ਆ। ਬੰਦਈ ਬੰਦਗੀ ਕਰਨਾ, ਜਿਹੜਾ ਬੰਦਗੀ ਕਰਨ ਵਾਲਾ ਉਹ ਸ੍ਰੇਸ਼ਟ ਹੁੰਦਾ, ਸ੍ਰੇਸ਼ਟ ਨਾ ਤੱਤ ਨਾਮ ਸ੍ਰੇਸ਼ਟ ਦਾ ਹੈ, ਇਹ ਸੌਖੀ ਜਿਹੀ ਗੱਲ ਆ। ਇਸ ਕਰਕੇ ਇਹ ਕੋਈ ਝਗੜਾ ਹੋਇਆ ਹੀ ਨਹੀਂ ਸੀਗਾ। ਬੰਦਈ ਖਾਲਸਾ ਤੱਤ ਖਾਲਸਾ ਕੋਈ ਅਲੱਗ ਹੋਇਆ ਹੀ ਨਹੀਂ ਸੀਗਾ। ਇਹ ਬੇਵਕੂਫਾਂ ਦੀਆਂ ਫੈਲਾਈਆਂ ਹੋਈਆਂ ਗੱਲਾਂ ਆ। ਗ੍ਰੰਥਾਂ ਤੇ ਪੜ੍ਹ ਕੇ ਵਿਸ਼ਵਾਸ ਨਾ ਕਰਿਆ ਕਰੋ, ਆਤਮਿਕ ਗਿਆਨ ਦੀ ਸੋਝੀ ਲਵੋ। ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ। ਇੱਕ ਪਹਿਲਾ ਜਿਹੜਾ ਤੱਤ ਖਾਲਸਾ ਨਾ, ਬੰਦਈ ਖਾਲਸਾ ਪਹਿਲਾ ਤੱਤ ਖਾਲਸਾ ਹੈ ਉਹ। ਫਿਰ ਦੂਜਾ ਤੱਤ ਖਾਲਸਾ ਬਾਅਦ ਚੋਂ ਬਣਿਆ, ਉਹ ਆਪਣੇ ਆਪ 'ਚ ਹੀ ਬਣ ਗਏ ਸੀ ਉਹ ਤੱਤ ਖਾਲਸਾ। ਉਹ ਕੀ ਕਹਿੰਦੇ ਕਿ ਲੜਨਾ ਨਹੀਂ, ਆਪਾਂ ਸਰਕਾਰ ਨਾਲ ਸਮਝੌਤਾ ਕਰਨਾ, ਸਮਝੌਤਾ ਕਰ ਲਿਆ ਸੀ। ਜਿਹੜਾ ਬੰਦਈ ਖਾਲਸਾ ਸੀ, ਪਹਿਲਾ ਤੱਤ ਖਾਲਸਾ ਕਹਿ ਲਓ, ਉਹ ਪਹਿਲਾ ਤੱਤ ਖਾਲਸਾ ਲੜਿਆ, ਮ- ਸ਼ਹੀਦ ਹੋ ਗਿਆ ਹਨਾ। ਤੇ ਜਿਹੜਾ ਦੂਸਰਾ ਸੀ ਤੱਤ ਖਾਲਸਾ ਆਪ ਬਣਿਆ ਆ ਕੇ, ਜਿਹੜਾ ਗੁਰੂ ਨੇ ਨਹੀਂ ਸੀ ਬਣਾਇਆ, ਉਹ ਸਰਕਾਰ ਨਾਲ ਰਲ ਗਏ ਸਾਰੇ। ਤੇ ਪਹਿਲਾਂ ਦੰ- ਬੰਦਈ ਖਾਲਸੇ ਸਾਰੇ ਦੀਆਂ ਸ਼ਹੀਦੀਆਂ ਹੋ ਗਈਆਂ ਸੀ, ਫਿਰ ਉਹ ਸਰਕਾਰ ਨੇ ਗੱਦਾਰੀ ਕਰਤੀ। ਤੱਤ ਖਾਲਸਾ ਪਹਿਲਾਂ ਰਲਾ ਲਿਆ ਨਾਲ, ਬਾਅਦ ਚੋਂ ਤੱਤ ਖਾਲਸਾ ਵੀ ਮਾਰਤਾ ਸੀ ਬਹੁਤ। ਇਸ ਕਰਕੇ ਇਹ ਗੱਲਬਾਤ ਹੋਈ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।